ਗੱਡੀ ਲੋਡ ਹੋ ਗਈ। ਸਣੀ ਗਿਆ ਹੈ ਇੱਥੇ ਫੇਰ ਐਂਟਰੀ ਕਰਾਉਣ, ਵਾਪਸ ਆਊਗਾ ਹੁਣ। ਰੱਸੇ ਤਰਪਾਲਾਂ ਹੋ ਗਈਆਂ, ਬਿੱਲ ਮਿਲ ਗਿਆ ਤੇ ਬਹੁਤ ਜਲਦੀ ਟਾਈਮ ਨਾਲ ਨਿਕਲ ਰਿਹਾ। ਵਧੀਆ ਗੱਲ ਆ, ਅਸੀਂ ਧੁੰਦ ਤੋਂ ਪਹਿਲਾਂ ਪਹਿਲਾਂ ਐਤਕੀ ਪਹੁੰਚ ਜਾਵਾਂਗੇ। ਓਕੇ ਜੀ, ਮਿਲਦੇ ਹਾਂ, ਰੱਬ ਰਾਖਾ।
ਹਾਂਜੀ, ਸਾਨੂੰ ਆ ਭਰਾ ਮਿਲੇ ਸੀ ਖੰਨੇ, ਇਹਨਾਂ ਨੇ ਲੇਟ ਕਰਾਤੇ, ਧੁੰਦ ਦੇ ਵਿੱਚ ਜਾ ਰਹੇ ਹਾਂ ਘਰੇ, ਫਿਰ ਮਿਲਦੇ ਹਾਂ, ਰੱਬ ਰਾਖਾ।
ਹਾਂਜੀ, ਤੁਸੀਂ ਦੇਖ ਚੁੱਕੇ ਹੋ ਸਾਹਮਣੇ ਤੁਹਾਨੂੰ ਕੁਝ ਵੀ ਨਹੀਂ ਦਿਖ ਰਿਹਾ। ਉਹੀ ਕੁਝ ਮੇਰਾ ਹਾਲ ਆ ਵੀ ਮੈਨੂੰ ਵੀ ਕੁਝ ਨਹੀਂ ਦਿਖ ਰਿਹਾ। ਅਸੀਂ ਖੰਨੇ ਤੋਂ ਨਿਕਲ ਰਹੇ ਹਾਂ, ਸਾਨੂੰ ਬੰਦਾ ਮਿਲ ਗਿਆ ਜੀ, ਸਾਡਾ ਮਿੱਤਰ, ਗਾਂਧੀ ਗਰੁੱਪ ਦਾ ਮੈਂਬਰ ਆ ਇਹ, ਗਾਂਧੀ ਉਹਨਾਂ ਦੇ ਨਾਲ ਰਿਹਾ ਹੋਇਆ ਓਵਰੇਜ ਬੰਦਾ, ਸਾਡੀ ਉਹ ਤੋਂ ਜ਼ਿਆਦਾ ਉਮਰ ਦਾ, ਨਾਲ ਵੀ ਚਾਲੀ ਪੰਤਾਲੀ ਸਾਲ ਦਾ ਵਧੀਆ ਬੰਦਾ ਸੀ। ਅਸੀਂ ਇਹਦੇ ਨਾਲ ਕਾਫੀ ਟਾਈਮ ਤੋਂ ਬੈਠਣ ਨੂੰ ਫਿਰ ਰਹੇ ਸੀ, ਅੱਜ ਸਬੱਬ ਬਣ ਗਿਆ ਸਾਡਾ ਮੇਰਾ ਤੇ ਸਣੀ ਦਾ, ਅਸੀਂ ਬੈਠ ਗਏ, ਪੂਰਾ ਇੰਜੋਇਮੈਂਟ ਕਰਿਆ, ਗੱਲਾਂ ਬਾਤਾਂ ਮਾਰੀਆਂ। ਇਹਨੇ ਸਾਨੂੰ ਰੱਖ ਰਿਹਾ ਸੀ, ਕਹਿੰਦਾ ਰਹੋ ਉਰੇ ਸਾਡੇ ਕੋਲੇ, ਪਰ ਅਸੀਂ ਫੇਰ ਵੀ ਧੱਕਾ ਕਰਿਆ ਵੀ ਜਾਣਾ। ਅੱਗੇ ਧੁੰਦ ਬਹੁਤ ਆ, ਦੇਖ ਕੁਛ ਨਹੀਂ ਰਿਹਾ ਬਈ, ਇਸ ਕਰਕੇ ਅਸੀਂ ਰਿਸਕ ਜਮਾ ਨਹੀਂ ਲੈਂਦੇ ਵੀਡੀਓ ਵਾਲਾ। ਆ ਮੂਰੇ ਮੂਰੇ ਇਹ ਬਾਈ ਹੋਰਾਂ ਦੀ ਗੱਡੀ ਜਾ ਰਹੀ ਆ, ਦੇਖੋ ਇਹ ਸਾਨੂੰ ਰਾਹ ਦਿਖਾ ਰਹੇ ਨੇ, ਸਾਨੂੰ ਰਾਹ ਦੱਸ ਕੇ ਆਉਣਗੇ। ਇਹ ਇਹ ਉਹੀ ਨੇ ਬਾਈ ਆਪਣੇ ਮਿੱਤਰ, ਜਿਨ੍ਹਾਂ ਨਾਲ ਅਸੀਂ ਖੜੇ ਸੀ ਅੱਜ, ਬੈਠੇ ਸੀ, ਜਿਨ੍ਹਾਂ ਨਾਲ ਬਹਿ ਕੇ ਅਸੀਂ ਗੱਲਾਂ ਬਾਤਾਂ ਕਰੀਆਂ, ਪਾਰਟੀ ਸਾਰਟੀ ਕਰੀ। ਠੀਕ ਆ ਬਾਈ ਜੀ, ਫੇਰ ਮਿਲਦੇ ਆ ਧੁੰਦ ਤੋਂ ਬਚ ਕੇ, ਰੱਬ ਰੱਖਾ। ਦੇਖੋ ਬਾਈ ਜੀ, ਜਮਾ ਪੰਗਾ ਨਾ ਲਓ, ਸਾਨੂੰ ਕੁਛ ਨਹੀਂ ਦਿਖ ਰਿਹਾ, ਜਿਹਨੂੰ ਕਹਿੰਦੇ ਨੇ ਇੱਕ ਪੱਟੀ, ਇੱਕ ਪੱਟੀ ਵੀ ਨਹੀਂ ਦਿਖ ਰਹੀ। ਲਿਆ ਤਾਂ ਅਸੀਂ ਪੰਗਾ ਹੀ ਆ, ਪਰ ਹੁਣ ਪੰਗਾ ਇਹੋ ਜਿਹਾ ਲੈ ਲਿਆ ਵੀ ਸਾਨੂੰ ਕੋਈ ਢਾਬਾ ਵੀ ਨਹੀਂ ਮਿਲ ਰਿਹਾ ਖੜਨ ਨੂੰ, ਦੇਖ ਕੇ ਵੀ ਹਾਂ ਕਿਤੇ ਖੜ ਕੇ ਅਸੀਂ ਪਏ ਸੀਗੇ। ਲਓ ਜੀ ਬਾਈ ਜੀ, ਅਸੀਂ ਨਿਕਲੇ ਆ ਹੁਣ ਮਲੇਰਕੋਟਲੇ ਤੋਂ, ਮੈਂ ਇਕੱਲਾ ਹੀ ਆ, ਸਣੀ ਨੂੰ ਛੱਡਿਆ ਉਹਦੇ ਘਰੇ। ਰਾਤ ਗੱਡੀ ਤੁਹਾਨੂੰ ਦੱਸਿਆ ਸੀ ਕੱਲ ਵੀ ਧੱਕਾ ਸਟਾਰਟ ਹੋ ਚੁੱਕੀ ਆ। ਧੁੰਦ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੇ ਹੋਏ ਮਲੇਰਕੋਟਲੇ ਤੱਕ ਪਹੁੰਚ ਗਏ ਸੀ। ਫਿਰ ਅਸੀਂ ਆ ਕੇ ਮਲੇਰਕੋਟਲੇ ਸੌਂ ਗਏ, ਕਿਸੇ ਨੇ ਫੋਨ ਨਹੀਂ ਚੱਕਿਆ ਸਨੀ ਦੇ ਘਰਦਿਆਂ ਨੇ। ਬਾਕੀ ਸਿੰਗਲ ਰੋਡ ਸੀ, ਧੁੰਦ 'ਚ ਦਿਖਦਾ ਕੋਈ ਨਹੀਂ ਸੀ। ਉਹ ਕਹਿੰਦਾ ਆਪਾਂ ਜਾਂਦੇ ਨਹੀਂ ਬਾਈ, ਰਿਸਕ ਨਹੀਂ ਲੈਣਾ ਜਮਾ ਵੀ। ਉਸ ਤੋਂ ਬਾਅਦ ਫਿਰ ਸਵੇਰ ਨੂੰ ਉੱਠੇ, ਗੱਡੀ ਰਾਤ ਨੂੰ ਲਾਈਦਾ ਢਾਲ ਤੇ ਸੀ, ਧੁੰਦ ਕਰਕੇ ਸਾਨੂੰ ਢਾਲ ਦਾ ਵੀ ਨਹੀਂ ਪਤਾ ਲੱਗਿਆ ਬਾਈ, ਗੱਡੀ ਰੁੜੀ ਨਹੀਂ। ਸਵੇਰ ਨੂੰ ਬਹੁਤ ਧੱਕਾ ਧੁੱਕਾ ਲਾ ਕੇ ਦੇਖਿਆ। ਫਿਰ ਇੱਕ ਬਾਈ ਜੇਸੀਬੀ ਵਾਲਾ ਆਇਆ, ਉਹ ਸਾਡੇ ਤੋਂ ਬਣਾਇਆ ਨਹੀਂ ਗਿਆ ਬਲੌਗ, ਕਿਉਂਕਿ ਬੈਟਰੀ ਡਾਊਨ ਹੋ ਗਈ ਸੀ ਗੱਡੀ ਦੀ, ਫੋਨ ਦੀ ਵੀ ਬੈਟਰੀ ਡਾਊਨ ਹੋ ਗਈ ਸੀ, ਫੋਨ ਚਾਰਜ ਨਹੀਂ ਕਰਿਆ ਗਿਆ ਸਾਡੇ ਤੋਂ ਬੈਟਰੀ ਡਾਊਨ ਹੋਣ ਕਰਕੇ। ਉਸ ਤੋਂ ਬਾਅਦ ਹੁਣ ਨਿਕਲਿਆ ਬਸ ਮਲੇਰਕੋਟਲਿਓਂ। ਰਾਤ ਮਲੇਰਕੋਟਲੇ ਹੀ ਕੱਟੀ, ਰੋਟੀ ਦੀ ਵੀ ਕਲੋਲ ਹੋ ਗਈ, ਰੋਟੀ ਖਾਧੀ, ਬੰਦੇ ਨੇ ਸਾਡੇ ਤੋਂ ਸਾਢੇ ਤਿੰਨ ਸੌ ਰੁਪਇਆ ਲੈ ਲਿਆ। ਲਓ ਜੀ, ਆਪਣੇ ਸ਼ਹਿਰ ਧੂਰੀ ਦੇ ਵਿੱਚ ਅਸੀਂ ਆ ਭਰਾ ਤੋਂ ਕੰਮ ਕਰਾਇਆ ਗੱਡੀ ਦਾ। ਇਹ ਸਾਡਾ ਯਾਰ ਆ ਮੋਹਣਾ, ਇਹਨੇ ਨੁਕਸ ਲੱਭ ਲਿਆ। ਅਸੀਂ ਜਿਹੜਾ ਚਾਰਜਰ ਸੀ ਚੌਵੀ ਵੋਲਟ ਸੀ, ਬਾਰਾਂ ਵੋਲਟ ਤੇ ਲਾ ਰੱਖਿਆ ਸੀ ਇੱਕ ਬੈਟਰੀ ਤੇ, ਉਹਦੇ ਕਰਕੇ ਬੈਟਰੀ ਡਾਊਨ ਹੋ ਗਈ ਸੀ।
ਹੁਣ ਬਸ ਮੈਂ ਚੱਲਿਆ ਗੱਡੀ ਲੈ ਕੇ ਕਿੰਗ ਪਿੰਨ ਵਾਲੇ ਮਿਸਤਰੀ ਕੋਲ, ਫਿਰ ਉੱਥੇ ਮਿਲਦੇ ਆ। ਰੱਬ ਰਾਖਾ।
ਲਓ ਬਾਈ ਜੀ, ਸਪੇਅਰ ਪਾਰਟ ਦਾ ਸਮਾਨ ਅਸੀਂ ਲੈ ਲਿਆ ਸਾਡੇ ਯਾਰ ਦੀ ਦੁਕਾਨ ਤੋਂ, ਪੱਪਾ ਮਲੇਰਕੋਟਲੇ ਵਾਲਾ।
ਸਾਰੀ ਲੈ ਲਈ।
ਉਹ ਤੋਂ ਬਾਅਦ ਮਿਲਦੇ ਆ ਗੱਡੀ ਕੋਲੇ। ਹੁਣ ਤੁਸੀਂ ਦੇਖੋ, ਅਸੀਂ ਆਪਦੇ ਆ ਕਿੰਗ ਪਿੰਨਾ ਖੋਲ੍ਹ ਲੀਆਂ, ਖੋਲ੍ਹ ਕੇ ਅਸੀਂ ਇਹਨੂੰ ਆਪਦੀ ਕਾਰ ਦੀ ਡਿੱਗੀ 'ਚ ਧਰ ਕੇ ਖਰਾਦੀਏ ਕੋਲ ਲੈ ਕੇ ਚੱਲੇ ਹਾਂ। ਖਰਾਦੀਏ ਤੋਂ ਇਹਦਾ ਸਾਈਜ਼ ਸੂਜ ਬਣਵਾ ਕੇ, ਇਹਦੇ ਬੁਸ ਬਸ ਲਵਾ ਕੇ ਫੇਰ ਤੁਹਾਨੂੰ ਮਿਲਦੇ ਹਾਂ। ਰੱਬ ਰਾਖਾ, ਬਾਬਾ ਭਲੀ ਕਰੇ ਵੀਰੇ। ਲਓ ਬਾਈ ਜੀ, ਅਸੀਂ ਪਹੁੰਚ ਚੁੱਕੇ ਹਾਂ ਖਰਾਦੀਏ ਦੀ ਦੁਕਾਨ ਤੇ। ਸਣੀ ਕੈਮਰਾਮੈਨ ਮੇਰੇ ਮੂਹਰੇ ਮੂਹਰੇ ਅੱਗੇ ਕੈਮਰਾ ਘੁਮਾਊਗਾ ਖਰਾਦੀਏ ਦੀ ਦੁਕਾਨ ਤੇ। ਇਹਨੂੰ ਮੈਂ ਕਿਹਾ ਸੀ ਤੂੰ ਘੁਮਾ ਲੈ, ਇਹਦਾ ਕੱਦ ਲੰਬਾ ਇਹ ਉੱਤੋਂ ਉੱਤੋਂ ਲੋਕਾਂ ਦੀ ਵੀਡੀਓ ਬਣਾ ਲੈਂਦਾ, ਤਾਂ ਕਰਕੇ ਆਹ ਆਪਣਾ ਸਮਾਨ ਖੋਲ੍ਹ ਕੇ ਧਰਿਆ ਪਿਆ। ਉਹ ਬਾਈ ਖਰਾਦੀਆ ਖੜਾ, ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੇ ਹਾਂ ਇੱਕ ਵਾਰ। ਤੇ ਆਪਣਾ ਸਮਾਨ ਇਹ ਫਿੱਟ ਕਰਕੇ ਆਪਾਂ ਨੂੰ ਫੋਨ ਕਰ ਦੂ, ਆਪਾਂ ਬਾਅਦ ਚੋਂ ਚੱਕ ਕੇ ਲੈ ਜਾਂਗੇ। ਬਾਬਾ ਭਲੀ ਕਰੇ ਵੀਰੇ।